ਦਾ ਖਾਲਸਾ ਰੈਕਨਤੀ ਪੰਜਾਬ ਤੇ ਕੇਂਦਰ ਸਰਕਾਰ ਦਾ ਦਾਦਾ ਤੇ ਲੈਂਡ ਪੁਲਿਸੀ ਜਿਹੜੀ ਆ ਰਹੀ ਆ ਉਹ ਕਿਪ ਵਾਲੇ ਨਿਤੰ ਮੰਦਰੀਕਾ ਜਿਹੜੀ ਆ ਉਹ 200 ਦੇ ਨਹੀਂ ਵਿਧਾਈ ਜਾ ਰਹੀ 2700 ਨਹੀਂ ਕੀਤੀ ਜਾ ਰਹੀ ਐਮਐਸਬੀ ਗਰੰਟੀ ਦੇ ਕਰਨ ਤੋਂ ਸਰਕਾਰ ਭੱਜ ਗਈ ਆ ਇਹਦੇ ਸਬੰਧ ਦੇ ਵਿੱਚ ਕੇਮ ਵੱਲੋਂ ਜਿਹੜੇ ਫੈਸਲੇ ਕੀਤੇ ਗਏ ਆ ਉਹਨਾਂ ਨੂੰ ਇਨਵਨ ਲਾਗੂ ਕਰਨ ਵਾਸਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਕੋਰ ਕਮੇਟੀ ਦੀ ਮੀਟਿੰਗ ਇੰਦਰਜੀਤ ਸਿੰਘ ਬਾਦ ਦੀ ਪ੍ਰਧਾਨਗੀ ਵਿੱਚ ਸੰਦੀਪ ਸਿੰਘ ਆਸਪਾਲ ਦੇ ਗਰੇਵਿਤੀ ਦੀ ਮੀਟਿੰਗ ਕੀਤੀ ਗਈ। ਇਹਦੇ ਵਿੱਚ ਜਿਹੜੇ ਫੈਸਲੇ ਹੋਏ ਆ ਵੀ 11 ਅਗਸਤ ਨੂੰ ਜਿਹੜਾ ਮੋਟਰਸਾਈਕਲ ਮਾਰਚ ਹੋਗਾ ਪੂਰੀ ਪੰਜਾਬ ਦੇ ਵਿੱਚ ਸਰਕਾਰ ਦੀ ਰਾਤਾਂ ਦੀ نیند ਹਰਾਮ ਕਰੂਗਾ ਕਿਉਂਕਿ ਲੋਕ ਲਹਿਰ ਬਣਾ ਕੇ ਉੱਸਰ ਰਿਹਾ। ਤੱਕਾ ਇਹ ਨਾ ਕਰਦੀ ਆ ਪੰਜਾਬ ਦੀ ਸਰਕਾਰ ਕਾਰਪੋਰੇਸ਼ਨ ਸਥਾਪਿਤ ਕਰਨ ਵਾਸਤੇ ਪੂਰੀ ਤਰ੍ਹਾਂ ਪੱਪਾ ਭਾਰਾ ਦਿੱਲੀ ਦੇ ਲਟੇਰੇ ਪੰਜਾਬ ਨੂੰ ਲੁੱਟ-ਲੁੱਟ ਕੇ ਖਾਵੇ ਤੇ ਅਜੇ ਵੀ ਕੇਜਰੀਵਾਦੀ ਕੂਟੀ ਤਿਆਰੀ ਆ। ਔਰ 20 ਅਗਸਤ ਦੀ ਜਿਹੜੀ ਫੁੱਟਾ ਗਰਾਉਂਡ ਤੇ ਜਲੰਧਰ ਰੈਲੀ ਆ ਉਹ ਤਾਂ ਕਈ ਪਰਮਪੂਲੇਖੇ ਜਿਹੜੇ ਦੂਰ ਕਰ ਦੋ ਸੋ ਸਾਰੇ ਵਾਸ਼ਰੇ ਨੂੰ ਹਰੇਕ ਵਰਗ ਨੂੰ ਵੀਰ ਵਾ ਕਿਸਾਨ ਵੀ ਦੂਰ ਨੂੰ ਦੁਕਾਨਦਾਰ ਨੂੰ ਰੇੜੀ ਖੜੀ ਵਾਲੇ ਨੂੰ ਕਿ ਭਾਈ ਲੈਪੂ ਕੋਲੋਂ ਕੌਂਸੀ ਦੇ ਔਰ ਜੇ ਪਾਲ ਹਿੱਟਰਾ ਦੀ ਮਦਰੀਗਾ ਨਾ ਮਿਲਦੇ ਜਾਂ 700 ਰੁਪਏ ਦਿਹਾੜੀ ਨਾ ਮਿਲਦੇ ਐਮਐਸਪੀ ਕਰੰਟ ਦਾ ਤੱਕ ਨੂੰ ਨਾਮ ਵੜਦੇ ਪ੍ਰਭਾਵ ਸਾਰਿਆਂ ਤੇ ਨਜ਼ਰ ਆਉਣੀਆਂ ਸਾਰੇ ਅਨੁਯੋਗ ਨੇ ਮਤਲਬ ਇਤਬਾਅ ਕਰਨਾ ਵਾ ਸੋ ਆਓ ਸਾਰੇ ਇੱਕ ਹੋਈਏ ਤੇ ਏਕੇ ਤੇ ਸ਼ਗਰਸਤੇ 바ਰੂ ਤੇ ਉਤੇ ਆਪਾਂ ਆਪਣੇ ਆਪ ਨੂੰ ਰੰਗਲੇ ਪੰਜਾਬ ਦੇ ਵਾਸੀ ਘੋਣਿਆਂ ਇਹ ਪੰਜਾਬ ਨੂੰ ਰੰਗਲਾ ਬਣਾਉਣ ਵਾਸਤੇ ਵਾਤਾਵਰਨ ਵੀ ਬਚਾਈਏ ਤਰਤੀਏ ਇਡਲਾ ਪਾਣੀ ਵੀ ਬਚਾਈਏ ਨਸਲ ਤੇ ਫਸਲੀ ਵੀ ਬਚਾਈਏ ਕਿਸਾਨੀ ਦੇ ਜਵਾਨੀ ਵੀ ਬਚਾਈਏ ਤਾਂ ਜੋ ਅਗਲੇ ਸਮੇਂ ਦੇ ਵਿੱਚ ਪਹਿਲਾ ਤਰ੍ਹਾਂ ਪੰਨਯਾ دریاਵਾਂ ਦੀ ਧਰਤੀ ਜਿਹੜੀ ਆ ਉਹ ਪੂਰੇ ਵਿਸ਼ਵ ਪੱਤਰੀ ਨਕਸ਼ੇ ਤੇ ਚਮਕਦੀ ਦਮਤੀ ਰਵੇ ਵੈਗੂ ਕੀ ਤਰ੍ਹਾਂ ਦਾ ਵੈਗੂ ਕੀ